ਹਾਂਜੀ, ਕੀ ਹਾਲ ਚਾਲ ਹੈ ਜੀ? ਚੱਲ ਪਿਆ ਕੈਮਰਾ? ਹਾਂ, ਠੀਕ ਆ। ਹਾਂਜੀ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਵੀ ਸਾਰੇ ਵਧੀਆ ਹੋਵੋਗੇ। ਅੱਜ ਦਿਨ ਹੈਗਾ ਮੰਗਲਵਾਰ, ਅੱਜ ਤਰੀਕ ਚੌਦਾਂ ਚੌਦਾਂ ਤਰੀਕ ਹੈ, ਚੌਦਾਂ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਚੌਵੀ।
ਪਤਾ ਨਹੀਂ,
ਤੇ ਅੱਜ ਅਸੀਂ ਜਾ ਰਹੇ ਹਾਂਗੇ ਮੂਨਕ ਸਾਈਡ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਸਾਰੇ ਰਸਤੇ ਸਰਕਾਰ ਨੇ ਬੰਦ ਕਰ ਰੱਖੇ ਨੇ ਕਿਸਾਨਾਂ ਕਰਕੇ, ਵੀ ਕਿਸਾਨ ਦਿੱਲੀ 'ਚ ਦਾਖਲ ਨਾ ਹੋ ਸਕਣ।
ਪਤਾ ਹੀ ਨਹੀਂ ਘੁੰਮਦੇ ਘੁਮਾ
ਠੀਕ ਹੈ ਜੀ। ਉਸ ਲਈ ਇਸ ਲਈ ਅਸੀਂ ਵੀ ਦੇਖਾਂਗੇ ਵੀ ਰਸਤੇ 'ਚ ਕਿਹੜੇ ਕਿਹੜੇ ਰਸਤੇ ਬੰਦ ਨੇ, ਤੇ ਨਾਲ ਤੁਹਾਨੂੰ ਦਿਖਾਵਾਂਗੇ ਸਾਰੇ ਰਸਤੇ ਵੀ ਕੀ ਬੰਦ ਹੈ, ਨਹੀਂ ਬੰਦ ਹੈ, ਕਿੱਧਰ ਦੀ ਹੋ ਕੇ ਜਾ ਸਕਦੇ ਹਾਂ ਆਪਾਂ, ਵੀ ਕਿਹੜਾ ਰਸਤਾ ਖੁੱਲ੍ਹਾ, ਕਿਹੜਾ ਰਸਤਾ ਬੰਦ ਹੈ, ਤੇ ਸਰਕਾਰ ਨੇ ਕੀ ਕੀ ਪ੍ਰਬੰਧ ਕਰੇ ਨੇ। ਸਰਕਾਰ ਦੋ ਸੌ ਢਾਈ ਸੌ ਕਿਲੋਮੀਟਰ ਪਿੱਛੇ ਬੈਠੀ ਕਿਸਾਨਾਂ ਤੋਂ ਦਿੱਲੀ ਡਰੀ ਜਾਂਦੀ ਹੈ, ਦਿੱਲੀ ਡਰੀ ਜਾਂਦੀ ਹੈ ਕਿਸਾਨਾਂ ਤੋਂ। ਠੀਕ ਹੈ ਜੀ। ਤੇ ਜਦੋਂ ਦਿੱਲੀ ਬਾਗੇ ਉਦੋਂ ਸਰਕਾਰ ਦਾ ਕੀ ਬਣੂਗਾ, ਇਹ ਕੁਝ ਨਹੀਂ ਕਹਿ ਸਕਦੇ। ਵੀ ਸਰਕਾਰ ਮਤਲਬ ਕਿ ਕੁੱਲ ਮਿਲਾ ਕੇ ਪੰਜਾਬ ਤੋਂ ਡਰਦੀ ਹੈ। ਹੁਣ ਮੈਂ ਤਾਂ ਇੱਕੋ ਹੀ ਗੱਲ ਕਹਿਣੀ ਚਾਹੂੰਗਾ ਵੀ ਬਾਰਡਰ ਤਾਂ ਬਣਾ ਹੀ ਦਿੱਤੇ, ਵੀ ਹੁਣ ਆਪਣੇ ਹਾਂ ਆਪਣੇ ਆਪਣਾ ਝੰਡਾ ਲਾ ਕੇ ਪੰਜਾਬ ਦਾ, ਠੀਕ ਹੈ, ਦਿੱਲੀ ਅੱਡੀ, ਪੰਜਾਬ ਭਾਰਤ ਅੱਡੀ ਹੋ ਜੇ ਤੇ ਪੰਜਾਬ ਅੱਡ ਹੋ ਜੇ।
ਹਾਂ, ਦੂਜੇ ਖੋਲ ਦੋ, ਆਪਣਾ ਕਰੋ। ਯੂਰਪ ਕੰਨੀ ਰਾਹ ਖੋਲ ਦੋ ਸਾਰੇ।
ਹਾਂ, ਆਪਣੇ ਯੂਰਪ, ਪਾਕਿਸਤਾਨ, ਚਾਈਨਾ ਕੰਨੀ ਖੋਲ ਕੇ ਵਪਾਰ, ਆਪਣਾ ਵਪਾਰ ਵਧਾਓ, ਬਿਜ਼ਨਸਮੈਨ ਬਣੋ ਸਾਰੇ। ਇਹਨਾਂ ਨੂੰ ਵੀ ਪਤਾ ਲੱਗ ਜੇ ਵੀ ਪੰਜਾਬ ਕੀ ਚੀਜ਼ ਹੈ। ਵੈਸੇ ਤਾਂ ਇਹਨਾਂ ਨੂੰ ਪਤਾ ਹੀ ਹੈ, ਤਾਂ ਹੀ ਤਾਂ ਡਰੇ ਬੈਠੇ ਨੇ ਵੀ ਪੰਜਾਬ ਕੀ ਚੀਜ਼ ਹੈ। ਠੀਕ ਹੈ ਜੀ। ਤੇ ਇਹ ਵੀਡੀਓ ਵੱਧ ਤੋਂ ਵੱਧ ਸਪੋਰਟ ਕਰੋ। ਇੱਕ ਜਿਹੜਾ ਨੈਸ਼ਨਲ ਮੀਡੀਆ, ਅੱਜ ਮੈਂ ਸਵੇਰੇ ਇੱਕ ਖਬਰ ਦੇਖੀ ਜਾਂਦਾ ਸੀ, ਉਹਦੇ ਵਿੱਚ ਇਹ ਚੀਜ਼ ਸੀਗੀ, ਖਬਰ ਵਾਲੇ ਦੱਸ ਰਹੇ ਸੀ ਮੈਡਮ, ਉਹ ਚੈਨਲ ਦਾ ਨਾਮ ਹੈਗਾ ਟੀ ਵੀ ਨਾਈਨ, ਉਹਦੇ ਉੱਤੇ ਇਹ ਦੱਸ ਰਹੀ ਸੀ ਵੀ ਸਰਕਾਰ ਇਹਨਾਂ ਨੂੰ ਵਾਰੀ-ਵਾਰੀ ਸੱਦਾ ਭੇਜ ਰਹੀ ਆ ਵੀ ਕਿਸਾਨ ਮੀਟਿੰਗ ਲਈ ਤਿਆਰ ਨਹੀਂ ਹੈਗੇ। ਠੀਕ ਹੈ, ਨਹੀਂ ਸਹੀ ਗੱਲ ਹੈ, ਮੈਂ ਅੱਜ ਦੇਖ ਰਿਹਾ ਸੀ ਇਹ ਵੀ ਮੀਟਿੰਗ ਲਈ ਤਿਆਰ ਨਹੀਂ ਹੈਗੇ, ਜਦ ਕਿ ਕਿਸਾਨਾਂ ਵੱਲੋਂ ਕਈ ਵਾਰ ਮੀਟਿੰਗ ਹੋ ਚੁੱਕੀ ਆ।
ਰਾਹ ਨਹੀਂ ਦਿੰਦੇ ਕੋਈ ਯਾਰ।
ਹਾਂ, ਰਾਹ ਨਹੀਂ ਦਿੰਦੇ, ਨਹੀਂ ਆ ਮੰਗਾਂ ਮੰਨ ਰਹੇ। ਠੀਕ ਹੈ, ਮੀਟਿੰਗਾਂ ਬੇਸਿੱਟਾਂ ਨਿਕਲੀਆਂ ਨੇ ਸਾਰੀਆਂ। ਠੀਕ ਹੈ ਜੀ, ਮੀਟਿੰਗਾਂ ਬੇਸਿੱਟਾਂ ਨਿਕਲੀਆਂ ਨੇ ਤੇ ਇਹਨਾਂ ਨੂੰ ਇਗਨੋਰ ਕਰੋ ਵੱਧ ਤੋਂ ਵੱਧ, ਗੋਦੀ ਮੀਡੀਆ ਨੂੰ। ਠੀਕ ਹੈ ਜੀ। ਤੇ ਆਪਦਾ ਵਿਚਾਰ ਰੱਖੋ। ਠੀਕ ਹੈ, ਜਿੰਨੇ ਤੁਸੀਂ ਤੁਹਾਡਾ ਨੁਕਸਾਨ, ਉਹ ਵੱਧੋ ਵੱਧ ਨੁਕਸਾਨ ਕਰਨਗੇ ਤੁਹਾਡਾ। ਤੁਸੀਂ ਇਸ ਚੀਜ਼ ਤੋਂ ਬਚ ਕੇ ਰਹੋ, ਥੋੜਾ ਇਹਨਾਂ ਤੋਂ ਪਿੱਛੇ ਰਹੋ, ਦੂਰੀ ਬਣਾ ਕੇ ਰੱਖੋ ਤੇ ਆਗੂਆਂ ਦੇ ਫੈਸਲੇ ਦਾ ਇੰਤਜ਼ਾਰ ਕਰੋ।